ਮਹੀਨੇ ਦੇ ਵਿੱਚ ਚਹਿਲਾਂ ਪਹਿਲਾਂ ਪੂਰੇ punjab ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਤੀਆਂ ਦੀ, ਲੇਕਿਨ ਬਠਿੰਡਾ ਦੇ ਵਿੱਚ ਖਾਸ ਤੀਆਂ ਜੋ ਹਰ ਸਾਲ ਡਾਇਮੰਡ ਵੈਲਫੇਅਰ ਸੁਸਾਇਟੀ ਵੱਲੋਂ ਮਨਾਈਆਂ ਜਾਂਦੀਆਂ। ਮੈਂ ਗੱਲ ਕਰ ਰਹੀ ਹਾਂ ਸਾਡੇ ਪਿਆਰ ਦੀ, ਸਾਡੇ ਸਤਿਕਾਰ ਦੀ ਔਰ ਸਾਡਾ ਜਿਹੜਾ ਮਾਣ ਹੈ ਉਹ ਹੈ ਬਠਿੰਡਾ। ਤੀਆਂ ਬਠਿੰਡੇ ਦੀਆਂ, ਮਾਣ ਬਠਿੰਡੇ ਦਾ ਪ੍ਰੋਗਰਾਮ ਲੈ ਕੇ ਆ ਰਹੇ ਹਾਂ, ਜਿਹਦੇ ਵਿੱਚ ਡਾਇਮੰਡ ਵੈਲਫੇਅਰ ਸੁਸਾਇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਉਹਨਾਂ ਧੀਆਂ ਨੂੰ, ਬੇਟੀਆਂ ਨੂੰ, ਉਹਨਾਂ ਮਹਿਲਾਵਾਂ ਨੂੰ ਸਨਮਾਨਿਤ ਕੀਤਾ ਜਾਏਗਾ ਜਿਨ੍ਹਾਂ ਨੇ ਸਮਾਜ ਦੇ ਵਿੱਚ ਆਪਣੀ ਇੱਕ ਵੱਖਰੀ ਪਹਿਚਾਨ ਬਣਾਈ ਔਰ ਸੰਘਰਸ਼ ਦੇ ਚੱਲਦੇ ਜ਼ਿੰਦਗੀ 'ਚ ਕਾਮਯਾਬ ਹੋਏ। ਉਹਨਾਂ ਨੂੰ ਮਾਣ ਬਠਿੰਡੇ ਦਾ ਅਵਾਰਡ ਤਿੰਨ ਅਗਸਤ ਨੂੰ ਦਿੱਤਾ ਜਾਵੇਗਾ। ਪ੍ਰੋਗਰਾਮ ਦਾ ਜਿਹੜਾ ਅ, ਦਿਨ ਹੈ ਉਹ ਸ਼ਨੀਵਾਰ ਹੈ, ਤਿੰਨ ਅਗਸਤ। ਜਗ੍ਹਾ ਹੈ ਐਮਐਚਆਰ ਸਕੂਲ, ਮਾਲਵੀਆ ਨਗਰ ਦਾ ਪਲੇਗਰਾਉਂਡ, ਜਿਹੜਾ ਨਈ ਬਸਤੀ ਵਿਖੇ ਹੈ ਔਰ ਟਾਈਮ ਜਿਹੜਾ ਸਵੇਰ ਤਿੰਨ ਤੋਂ ਲੈ ਕੇ ਛੇ ਵਜੇ ਤੱਕ ਦਾ ਰਹੇਗਾ। ਇਹਦੇ ਵਿੱਚ ਗਿੱਧਾ, ਭੰਗ- ਅਹ ਪੰਜਾਬੀ ਭੰਗੜਾ ਲੜਕੀਆਂ ਦਾ, ਕਿਉਂਕਿ ਸਿਰਫ ਲੜਕੀਆਂ ਔਰ ਔਰਤਾਂ ਦਾ ਹੀ ਪ੍ਰੋਗਰਾਮ ਹੈ ਔਰ ਉਹੀ ਹਿੱਸਾ ਲੈ ਸਕਦੀਆਂ ਔਰ ਉਹੀ ਦੇਖਣ ਲਈ ਸ਼ਾਮਲ ਹੋ ਸਕਦੀਆਂ। ਤੇ ਇਹਦੇ ਵਿੱਚ ਗਿੱਧਾ ਹੈ, ਭੰਗੜਾ ਹੈ, ਗਰੁੱਪ ਗਰੁੱਪ ਡਾਂਸ ਹੈ, ਕੋਰੀਓਗ੍ਰਾਫੀ ਹੈ, ਲੰਬੀ ਹਿੱਕ ਵਾਲੇ ਗੀਤ ਹੈ, ਹੋਰ ਵੀ ਲੋਕ ਗੀਤ ਹੈ, ਸਾਡੇ ਟੱਪੇ ਹੈ, ਤਰ੍ਹਾਂ ਤਰ੍ਹਾਂ ਦੇ ਸਿੱਠਣੀ ਹੈ, ਬਾਤਾਂ ਹੈ, ਤਾਂ ਇਸ ਤਰ੍ਹਾਂ ਦੇ ਕੰਪੀਟੀਸ਼ਨ ਕਰਵਾਏ ਜਾਂਦੇ। ਅੱਜ ਤੁਸੀਂ ਇੱਥੇ ਜਿਹੜੀ ਮਹਿਲਾ ਸ਼ਕਤੀ ਦੇਖ ਰਹੇ ਹੋ, ਇਹਨਾਂ ਵਿੱਚ ਮੇਰੇ ਅਹ, ਜਿਹੜਾ ਇਸ ਪਾਸੇ ਬੈਠੇ ਹੈ ਮੈਡਮ ਮਮਤਾ ਜੈਨ ਜੀ, ਆਸ਼ੀਰਵਾਦ ਵੈਲਫੇਅਰ ਸੁਸਾਇਟੀ ਤੋਂ, ਔਰ ਮਾਲਵਾ ਹੈਰੀਟੇਜ ਤੋਂ ਪਿੰਕੀ ਜੀ, ਪਿੰਕੀ ਬਰਾੜ ਜੀ, ਨਾਰੀ ਸ਼ਕਤੀ ਵੈਲਫੇਅਰ ਤੋਂ ਭੈਣ ਪਰਮਿੰਦਰ ਕੌਰ ਔਰ ਵਾਰਿਸ ਵਿਰਸੇ ਜੀ ਜੀ ਤੇ ਝਾਂਸੀ ਦੀ ਰਾਣੀ ਕਲੱਬ ਤੋਂ ਅਜੀਤ ਕੌਰ ਜੀ, ਜੋ ਕਿ ਬੁਟੀਕ ਬੁਟੀਕ ਵੀ ਚਲਾਉਂਦੇ ਔਰ ਜ਼ਿੰਦਗੀ ਦੇ ਲੰਬੇ ਸੰਘਰਸ਼ ਤੋਂ ਬਾਅਦ ਆਪਣੇ ਪੈਰਾਂ ਤੇ ਖੜੇ ਹੋਏ ਹੈ। ਇਨਰ ਵੀਲ ਕਲੱਬ ਤੋਂ ਮੈਡਮ ਸੰਤੋਸ਼ ਜੀ। ਤੇ ਸਾਰੇ ਹੀ ਡਾਇਮੰਡ ਵੈਲਫੇਅਰ ਸੁਸਾਇਟੀ ਨਾਲ ਲੰਬੇ ਸਮੇਂ ਤੋਂ ਕਲੱਬ ਜੁੜੇ ਹੋਏ ਆ ਔਰ ਅਸੀਂ ਮਿਲ ਕੇ ਕੋਈ ਨਾ ਕੋਈ ਉਪਰਾਲਾ ਕਰਦੇ ਹਾਂ। ਸਭ ਤੋਂ ਵੱਡੀ ਗੱਲ ਇਹ ਵੀ ਹੈ ਕਿ ਆਪਣੇ ਆਪਣੇ ਲੈਵਲ ਤੇ ਹਰੇਕ ਐਨਜੀਓ ਜਿੰਨੀਆਂ ਵੀ ਇੱਥੇ ਬੈਠੀਆਂ, ਇਹ ਤੀਆਂ ਦੇ ਜਿਹੜੇ ਆ ਵੱਖ-ਵੱਖ ਅ, ਇਲਾਕੇ ਦੇ ਵਿੱਚ ਅਸੀਂ ਤੀਆਂ ਦੇ ਪ੍ਰੋਗਰਾਮ ਕਰਦੇ ਹਾਂ, ਲੇਕਿਨ ਇਸ ਬੈਨਰ ਥੱਲੇ ਜਿਹੜਾ ਇਹ ਤੀਆਂ ਬਠਿੰਡਾ ਦਾ ਹੁੰਦਾ ਹੈ, ਇੱਥੇ ਸਾਰੀਆਂ ਹੀ ਜਿਹੜੀ ਜਿੰਨੇ ਜਿੱਥੇ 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 ਤੀਆਂ ਦੇ ਮੇਲੇ ਲੱਗਦੇ ਆ ਜਾਂ ਛੋਟੇ ਪ੍ਰੋਗਰਾਮ ਜਾਂ ਵੱਡੇ ਪ੍ਰੋਗਰਾਮ ਹੁੰਦੇ ਆ, ਇਸ ਦੇ ਥੱਲੇ ਸਾਰੇ ਹੀ ਅਸੀਂ ਇਕੱਠੇ ਹੋ ਕੇ ਸਾਂਝਾ ਪ੍ਰੋਗਰਾਮ ਹੁੰਦਾ ਸਾਡਾ ਤੀਆਂ ਬਠਿੰਡੇ। ਤਾਂ ਇਸ ਦੇ ਵਿੱਚ ਇੱਕ ਖਾਸ ਗੱਲ ਇਹ ਹੈ ਵੀ ਇਹਦੇ ਵਿੱਚ ਜਿਹੜੀ ਐਂਟਰੀ ਹੈ ਉਹ ਪਾਸ ਨਾਲ ਹੁੰਦੀ ਹੈ। ਹੁਣ ਜਦੋਂ ਮਾਈਂਡ ਦੇ ਵਿੱਚ ਆਉਂਦਾ ਕਿ ਐਂਟਰੀ ਪਾਸ, ਐਂਟਰੀ ਪਾਸ ਦੀ ਕੋਈ ਫੀਸ ਨਹੀਂ ਹੈ। ਇਸ ਲਈ ਭੈਣਾਂ ਨੂੰ, ਮਹਿਲਾਵਾਂ ਨੂੰ, ਜਿਹੜੀਆਂ ਤੁਹਾਡੇ ਚੈਨਲ ਰਾਹੀਂ ਮੈਨੂੰ ਸੁਣ ਰਹੀਆਂ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਤਿੰਨ ਅਗਸਤ ਨੂੰ ਐਮਐਚਆਰ ਸਕੂਲ ਨਈ ਬਸਤੀ ਦੇ ਪਲੇਗਰਾਉਂਡ ਦੇ ਵਿੱਚ ਜਿਹੜਾ ਪ੍ਰੋਗਰਾਮ ਤੀਆਂ ਬਠਿੰਡੇ ਦੀਆਂ ਹੋਣਾ ਹੈ, ਮਾਣ ਬਠਿੰਡੇ ਦਾ, ਇਸ ਪ੍ਰੋਗਰਾਮ ਵਿੱਚ ਐਂਟਰੀ ਪਾਸ ਰਾਹੀਂ ਤੁਸੀਂ ਇੱਥੇ ਐਂਟਰੀ ਕਰ ਸਕਦੇ ਹੋ, ਲੇਕਿਨ ਪਾਸ ਦੀ ਕੋਈ ਐਂਟਰੀ ਫੀਸ ਨਹੀਂ ਹੈ। ਔਰ ਉਸ ਪ੍ਰੋਗਰਾਮ ਦੇ ਵਿੱਚ ਹਿੱਸਾ ਲੈਣ ਲਈ, ਚਾਹੇ ਮਿਸ ਤੀਜ ਹੈ, ਮਿਸਿਸ ਤੀਜ ਹੈ, ਗਿੱਧਾ ਹੈ ਜਾਂ ਡਾਂਸ ਹੈ, ਕਿਸੇ 'ਚ ਵੀ ਪਾਰਟਿਸਿਪੇਟ ਕਰਨਾ ਹੈ, ਤਾਂ ਉਹਦੇ ਲਈ ਤੁਹਾਨੂੰ ਇੱਕ ਫਾਰਮ ਭਰਨ ਦੀ ਜ਼ਰੂਰਤ ਪਏਗੀ। ਤਾਂ ਉਹ ਫਾਰਮ ਔਰ ਐਂਟਰੀ ਪਾਸ ਦੋਨੇ ਹੀ ਚੀਜ਼ਾਂ ਤੁਹਾਨੂੰ, ਦੋ ਐਡਰੈਸ ਮੈਂ ਦੱਸ ਰਹੀ ਹਾਂ, ਗੌਰ ਨਾਲ ਸੁਣ ਲੈਣਾ ਪਲੀਜ਼।
ਡਿਫਰੈਂਟ ਕਨਵੈਂਟ ਸਕੂਲ, ਗਲੀ ਨੰਬਰ ਸੋਲਾਂ, ਪ੍ਰਤਾਪ ਨਗਰ ਤੋਂ ਪ੍ਰਾਪਤ ਕਰ ਸਕਦੇ ਹੋ, ਔਰ ਜਾਂ ਫਿਰ ਤੁਸੀਂ ਭਾਗੂ ਰੋਡ, ਕੋਠੀ ਨੰਬਰ ਛੇ ਸੌ ਸਤਵੰਜਾ, ਗਲੀ ਨੰਬਰ ਉੱਨੀ, ਫੇਸ ਇੱਕ, ਮਾਡਲ ਟਾਊਨ ਤੋਂ ਕਲੈਕਟ ਕਰ ਸਕਦੇ ਹੋ। ਤੇ ਜ਼ਿਆਦਾ ਜਾਣਕਾਰੀ ਲਈ ਤੁਸੀਂ ਬਾਨਵੇਂ ਇੱਕ ਸੌ ਸਤੱਤਰ ਸਤੱਤਰ ਸੱਤ ਸੌ ਸੱਤ, ਨੌਂ ਦੋ ਇੱਕ ਸੱਤ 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 ਜ਼ੀਰੋ ਸੱਤ ਤੇ ਸੰਪਰਕ ਕਰ ਸਕਦੇ ਹੋ। ਬਾਕੀ ਇਸ ਪ੍ਰੋਗਰਾਮ ਬਾਰੇ ਕੁਝ ਹੋਰ ਵੀ ਪੁੱਛਣਾ ਚਾਹੁੰਦੇ ਹੋ, ਤੁਸੀਂ ਪੁੱਛ ਸਕਦੇ ਹੋ।
ਜਿਵੇਂ ਆਮ ਕਹਿੰਦੇ ਜਿਹੜੀਆਂ ਤੀਆਂ ਹੈਗੀਆਂ ਵਿਰਾਸਤ ਨਾਲ ਜੁੜੀਆਂ ਨੇ, ਪਰ ਹੁਣ ਤਾਂ ਡੀਜੇ ਲਾ ਕੇ ਚੱਲ ਪੈਂਦਾ ਜੀ, ਕੋਈ ਕੋਈ ਉਹ ਵਿਰਾਸਤ ਵਾਲਾ ਤਾਂ ਕ- ਕਈਆਂ 'ਚ ਕੰਮ ਹੀ ਨਹੀਂ ਰਹਿ ਗਿਆ।
ਹਾਂਜੀ, ਦੇਖੋ, ਟਾਈਮ ਦੇ ਨਾਲ ਨਾਲ ਜਿਵੇਂ ਜਿਵੇਂ ਸਮਾਂ ਬਦਲਦਾ ਹੈ ਜਾਂ ਸਾਡਾ ਐਜੂਕੇਸ਼ਨ ਸਿਸਟਮ, ਅਸੀਂ ਸਭ ਤੋਂ ਪਹਿਲਾਂ ਐਜੂਕੇਸ਼ਨ ਸਿਸਟਮ ਦੀ ਗੱਲ ਕਰੀਏ ਤਾਂ ਸਾਡੀ ਵੀ ਹੁਣ ਦੇਖੀਏ ਤਾਂ ਪੰਜਾਬੀ ਮੀਡੀਅਮ ਵੱਲ ਬਹੁਤ ਘੱਟ, ਜਿਹੜੀ ਮਾਂ ਬੋਲੀ ਦਾ ਮੀਡੀਅਮ ਹੈ ਉਹਦੇ ਵਿੱਚ ਨਹੀਂ, ਬੱਚੇ ਜ਼ਿਆਦਾ ਇੰਗਲਿਸ਼ ਮੀਡੀਅਮ ਦੇ ਵੱਲ ਜਾ ਰਹੇ ਆ। ਉਹਦਾ ਕਾਰਨ ਇੱਕ ਹੋਰ ਹੈ ਗਲੋਬਲਾਈਜੇਸ਼ਨ। ਗਲੋਬਲਾਈਜੇਸ਼ਨ ਕਾਰਨ ਕੀ ਹੈ, ਜਿਹੜੀ ਸਾਡੀ ਮੁੱਢਲੀ ਸਿੱਖਿਆ ਜਿਹਨੂੰ ਤੁਸੀਂ ਵਿਰਾਸਤ ਕਹਿੰਦੇ ਹੋ, ਉਹ ਬੱਚਿਆਂ ਨੂੰ ਪਹਿਲਾਂ ਦੱਸੀ ਜਾਂਦੀ ਸੀ। ਮੈਨੂੰ ਅੱਜ ਵੀ ਯਾਦ ਹੈ ਜਦੋਂ ਅਸੀਂ ਨੌਵੀਂ ਦਸਵੀਂ ਦੇ ਵਿੱਚ ਅਸੀਂ ਪੰਜਾਬੀ ਦੀ ਬੁੱਕ ਪੜ੍ਹਦੇ ਸੀ, ਅਸੀਂ ਉਹਦੇ ਵਿੱਚ ਸੁਹਾਗ, ਘੋੜੀਆਂ ਦਾ ਸਾਨੂੰ ਲੈਸਨ ਹੁੰਦੇ ਸੀਗੇ। ਲੇਕਿਨ ਹੁਣ ਜਿਵੇਂ ਜਿਵੇਂ ਸਿਲੇਬਸ ਦੇ ਵਿੱਚ ਵੀ ਚੀਜ਼ਾਂ ਘਟ ਰਹੀਆਂ ਤੇ ਐਜੂਕੇਸ਼ਨ ਲੈਵਲ ਤੇ ਸਿਰਫ ਇੱਕ ਐਨੂਅਲ ਫੰਕਸ਼ਨ ਦਾ ਪਾਰਟ ਬਣ ਕੇ ਜਿਹੜੇ ਹੈ ਸਾਡਾ ਬੱਚਿਆਂ ਤੱਕ ਇੰਨਾ ਕੁ ਰਹਿ ਗਿਆ। ਦੂਜੀ ਗੱਲ ਰਹਿ ਗਈ ਕਿ ਬੱਚੇ ਹੁਣ ਥੋੜਾ ਜਿਹਾ ਜਿਵੇਂ ਅੱਜ ਕੱਲ ਜਿਹੜੀ ਕੰਪੀਟੀਸ਼ਨ ਦਾ ਜ਼ਮਾਨਾ ਹੈ ਤਾਂ ਇਹਦੇ ਵਿੱਚ ਹੁਣ ਕੈਰੀਅਰ ਕੌਨਸ਼ੀਅਸ ਜ਼ਿਆਦਾ ਹੋਏ ਹੈ, ਨਾ ਕਿ ਇਹਨਾਂ ਚੀਜ਼ਾਂ ਨਾਲ ਜੁੜ ਰਹੀ ਹੈ। ਲੇਕਿਨ ਕਿਤੇ ਨਾ ਕਿਤੇ ਸਾਰੀਆਂ ਸੰਸਥਾਵਾਂ ਆਪਣੇ ਆਪਣੇ ਉਪਰਾਲੇ ਕਰਨ ਦੀ ਲੋੜ ਹੀ ਤਾਂ ਹੀ ਮਹਿਸੂਸ ਕਰ ਰਹੀਆਂ, ਜਿਵੇਂ ਤੀਆਂ ਦਾ ਪ੍ਰੋਗਰਾਮ ਕਰਨਾ ਜਾਂ ਕੁਝ ਹੋਰ ਕਰਨਾ, ਇਸੇ ਕਰਕੇ ਮਹਿਸੂਸ ਕਰ ਰਹੀਆਂ ਕਿਉਂਕਿ ਉਹ ਚਾਹੁੰਦੀ ਹੈ ਕਿ ਅਸੀਂ ਇੰਨੇ ਕੁ ਐਫਰਟ ਤਾਂ ਜ਼ਰੂਰ ਕਰਦੇ ਰਹੀਏ, ਇਹਨਾਂ ਨੂੰ ਅਸੀਂ ਆਪਣੇ ਵਿਰਾਸਤ ਨਾਲ ਜੋੜੀ ਰੱਖੀਏ। ਤਾਂ ਇਹ ਕੋਸ਼ਿਸ਼ ਲਗਾਤਾਰ ਜਾਰੀ ਰਹੇਗੀ।
ਮੈਮ, ਮੁਕਾਬਲੇ ਕਿਹੜੇ ਕਿਹੜੇ ਹੋਣਗੇ ਤੇ ਜੱਜ ਕੌਣ ਹੋਣਗੇ? ਕੋਈ ਸਪੈਸ਼ਲ ਗੈਸਟ ਵੀ ਆ ਰਹੇ ਕਿ ਨਹੀਂ?
ਜੀ ਜੀ, ਸਾਡੇ ਇਹਦੇ ਵਿੱਚ ਸੈਲੀਬ੍ਰਿਟੀ ਆ ਰਹੇ, ਮਿਸ ਵਰਲਡ ਪੰਜਾਬਣ ਹੈਗੇ ਆ ਤੇ ਔਰ ਫਿਲਮੀ ਅਦਾਕਾਰਾ ਵੀ ਹੈ ਸੰਦੀਪ ਸਿੱਧੂ ਜੀ, ਉਹ ਪਹੁੰਚ ਰਹੇ ਨੇ।
ਹਮ,
ਔਰ ਇਸ ਤੋਂ ਇਲਾਵਾ ਤੁਸੀਂ
ਮੁਕਾਬਲੇ
ਸੁਣਿਆ ਹੋਗਾ ਨਾਮ ਗਲੋਰੀ ਬਾਬਾ ਜੀ ਦਾ। ਪਿੱਛੇ ਜੇ ਤੁਸੀਂ ਬਹੁਤ ਅੱਛੀ ਨਿਊਜ਼ ਵੀ ਸੁਣੀ ਸੀ, ਅਕਸ਼ੇ ਕੁਮਾਰ ਜੀ ਨੇ ਸਪੈਸ਼ਲ ਉਹਨਾਂ ਲਈ ਫੰਡ ਭੇਜਿਆ ਤੇ ਉਹਨਾਂ ਦੇ ਜਿਹੜੇ ਮਦਰ ਹੈ ਉਹ ਇਸ ਜਿਹੜੀਆਂ ਸਾਡੀਆਂ ਪਹਿਲਾਂ ਤੀਆਂ ਦੇ ਪ੍ਰੋਗਰਾਮ ਹੋਏ ਆ ਔਰ ਸ਼ਿਰਕਤ ਕਰਦੇ ਰਹੇ ਤੇ ਉਹ ਵੀ ਹੀ ਬਹੁਤ ਅੱਛੇ ਗਾਇਕ ਨੇ।
ਰਾਈਟ ਰਾਈਟ
ਇਸ ਤੋਂ ਇਲਾਵਾ ਸਾਡਾ ਬੱਚਾ ਛੋਟਾ ਸ਼ਾਨ ਦਿਲਰਾਜ, ਜੋ ਕਿ ਪੰਜਾਬੀ ਸਾਫ ਸੁਥਰੀ ਗਾਇਕ ਦਾ ਮਾਲਕ ਹੈ, ਉਹ ਵੀ ਪਹੁੰਚ ਰਿਹਾ।
ਹਾਂਜੀ, ਮੁਕਾਬਲੇ ਕਿਹੜੇ ਕਿਹੜੇ?
ਮੁਕਾਬਲੇ ਇਹਦੇ ਵਿੱਚ ਗਿੱਧਾ ਹੈ ਔਰ ਗਰੁੱਪ ਡਾਂਸ ਨੇ ਔਰ ਮਿਸ ਤੀਜ, ਮਿਸ ਤੀਜ ਔਰ ਟੱਪੇ, ਸਿੱਠਣੀਆਂ, ਬਾਤਾਂ।
ਮੈਮ, ਏਜ ਲਿਮਿਟ ਕੀ ਹੋਵੇਗੀ?
ਏਜ ਲਿਮਟ ਇਹਦੇ ਵਿੱਚ ਬਾਰਾਂ ਸਾਲ ਤੋਂ ਲੈ ਕੇ
ਅਪ ਟੂ
ਅਪ ਟੂ ਸੱਠ ਸੱਤ। ਮੇਰੀਆਂ ਬੀਬੀਆਂ ਟਾਈਮਿੰਗ ਸ਼ਾਮ ਨੂੰ ਤਿੰਨ ਵਜੇ ਤੋਂ ਲੈ ਕੇ ਛੇ ਵਜੇ ਤੱਕ।
ਇਹਦੀ ਟਾਈਮਿੰਗ ਕੀ ਹੋਈ? ਸਵੇਰ ਤੋਂ ਲੈ ਕੇ ਸ਼ਾਮ
ਮੈਮ, ਜ਼ਿਆਦਾਤਰ ਇਹਨਾਂ ਦੇ ਪ੍ਰੋਗਰਾਮ ਹੁੰਦੇ, ਜ਼ਿਆਦਾਤਰ ਦੇਖਣ ਦਾ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ ਤੇ ਕੁਝ ਕੂਲਿੰਗ ਵਾਸਤੇ ਇੰਤਜ਼ਾਮ ਕੀਤਾ ਹੋਵੇ ਕਿ ਨਹੀਂ ਹੋਵੇਗਾ?
ਸਥਾਨ ਕੋਈ
ਕਿਉਂਕਿ ਉਹਨਾਂ ਨੇ ਪਰਫਾਰਮ ਵੀ ਕਰਨਾ ਹੈ, ਹਾਲਤ ਖਰਾਬ ਹੋ ਜਾਂਦੀ ਹੈ।
ਦੇਖੋ, ਹੁਣ ਪਿੱਛੇ ਮੇਰੇ ਕੋਲ ਨੈਬ ਸਿੰਘ ਜੀ ਕੁਐਸਚਨ ਕੀਤਾ ਸੀ ਵੀ ਵਿਰਾਸਤ ਜੇ ਅਸੀਂ ਵਿਰਾਸਤ ਦੀ ਗੱਲ ਕਰੀਏ, ਹੁਣ ਅਸੀਂ ਫਿਰ ਵੀ ਪੱਖੇ ਕੂਲਰ ਦਾ ਇੰਤਜ਼ਾਮ ਕਰਦੇ ਹਾਂ, ਲਾ ਕੁਝ ਕਰਾਂਗੇ ਵੀ ਜਿੰਨਾ ਕੁ ਸਾਡੀ ਪਹੁੰਚ ਤੱਕ ਹੋਇਆ। ਲੇਕਿਨ ਉਹ ਟਾਈਮ ਯਾਦ ਕਰੀ, ਗਰਮੀ ਤਾਂ ਉਦੋਂ ਵੀ ਹੁੰਦੀ ਸੀ ਔਰ ਅਸੀਂ ਸਿਰਫ ਇੱਕ ਪਿੱਪਲ ਦੇ ਥੱਲੇ ਖੜੇ ਹੋ ਕੇ ਸਾਡੀਆਂ ਤੀਆਂ ਲੱਗ ਜਾਂਦੀਆਂ ਸੀ। ਲੇਕਿਨ ਇਸ ਲਈ ਮੈਨੂੰ ਨਹੀਂ ਲੱਗਦਾ ਕਿ ਚਾਹੇ ਗਰਮੀ ਜਾਂ ਸਰਦੀ, ਕਹਿੰਦੇ ਹੁੰਦੇ ਆ ਤੇ ਗਿੱਧੇ ਦੀ ਤਾਂ ਰਾਣੀ ਉਹੀ ਹੁੰਦੀ ਵੀ ਮੁੜ ਕੇ ਮੁੜ ਕੇ ਜਦੋਂ ਤੱਕ ਹੋ ਨਾ ਜਾਵੇ। ਤਾਂ ਮੈਨੂੰ ਲੱਗਦਾ ਕਿ ਇਹ ਪ੍ਰਕਿਰਤੀ ਨਾਲ ਪਿਆਰ ਹੈ ਸਾਡਾ, ਤੇ ਚਾਹੇ ਗਰਮੀ ਹੋਵੇ ਚਾਹੇ ਸਰਦੀ, ਭੈਣਾਂ ਗਿੱਧਾ ਪਾਉਣਗੀਆਂ ਔਰ ਤੀਆਂ ਲੱਗਣਗੀਆਂ।